ਹੱਲ ਕਰੋ, ਹੱਲ ਕਰੋ, ਹੱਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Lok Insaaf Manch ਜ਼ਿੰਦਾਬਾਦ, ਜਿੰਦਾਬਾਦ।
ਫਿਲੌਰ 'ਚ Maiya Bhagwan ਜੀ ਦੇ ਦਰਬਾਰ ਅੱਗੇ ਲਗਾਤਾਰ 22 ਦਿਨ ਤੋਂ ਚੱਲ ਰਹੇ ਗੰਦੇ ਪਾਣੀ ਦੇ ਨਿਕਾਸੀ ਸੰਬੰਧੀ ਧਰਨੇ ਨੇ ਹੁਣ ਰੂਪ ਧਾਰ ਲਿਆ ਹੈ। ਇੱਕ ਵੱਡੇ ਲੋਕੀ ਸੰਘਰਸ਼ ਦਾ ਪ੍ਰਸ਼ਾਸਨ ਦੀ ਚੁੱਪੀ ਅਤੇ ਸਰਕਾਰ ਦੀ ਅਣਗੌਲ ਦੇ ਲੋਕਾਂ ਵਿੱਚ ਗੁੱਸਾ ਪੈਦਾ ਕਰ ਦਿੱਤਾ ਹੈ। ਫਿਲੌਰ ਦੇ ਬੀਡੀਪੀਓ ਦਫ਼ਤਰ ਸਾਹਮਣੇ ਧਰਨਾ ਕਰ ਰਹੇ Lok Insaaf Manch ਦੇ ਆਗੂਆਂ ਅਤੇ ਇਲਾਕਾ ਵਾਸੀਆਂ ਨੇ ਅੱਜ ਪੱਤਰਕਾਰ ਭਾਈਚਾਰੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਮੁੱਦਾ ਨਵਾਂ ਨਹੀਂ, ਸਾਲਾਂ ਪੁਰਾਣਾ ਹੈ। ਲਗਾਤਾਰ ਮੰਗਾਂ ਕਰਨ ਦੇ ਬਾਵਜੂਦ ਅਜੇ ਤੱਕ ਨਾ ਕੋਈ ਨਿਕਾਸੀ ਕੰਮ ਹੋਇਆ ਤੇ ਨਾ ਹੀ ਕੋਈ ਸਰਕਾਰੀ ਕਾਰਵਾਈ। ਪੱਤਰਕਾਰਾਂ ਵੱਲੋਂ ਜਦੋਂ ਬੀਡੀਪੀਓ ਮੈਡਮ ਰਜਿੰਦਰ ਕੌਰ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਦਫ਼ਤਰ ਵਿੱਚ ਮੌਜੂਦ ਨਹੀਂ ਸਨ। ਇਸ ਤੋਂ ਇਲਾਵਾ ਪੰਚਾਇਤੀ ਅਫਸਰ ਦਲਵੀਰ ਸਿੰਘ ਨੇ ਦੱਸਿਆ ਕਿ 4 ਦਿਨ ਦੇ ਅੰਦਰ ਅੰਦਰ ਨਿਕਾਸੀ ਕੰਮ ਦੀ ਸ਼ੁਰੂਆਤ ਕਰ ਦਿੱਤੀ ਜਾਵੇਗੀ, ਜਦ ਤੱਕ ਪੁਲਿਸ ਪ੍ਰਸ਼ਾਸਨ ਦੀ ਆਗਿਆ ਮਿਲ ਨਹੀਂ ਜਾਂਦੀ। Lok Insaaf Manch ਦੇ ਪ੍ਰਧਾਨ ਜਰਨੈਲ ਫਿਲੌਰ ਨੇ ਸਾਫ਼ ਤੌਰ ਤੇ ਕਿਹਾ ਕਿ ਸਰਕਾਰ ਤੇ ਪ੍ਰਸ਼ਾਸਨ ਨੇ 4 ਸਾਲਾਂ ਤੋਂ ਇਹਨਾਂ ਦੀ ਆਵਾਜ਼ ਅਣਸੁਣੀ ਕੀਤੀ। Maiya Bhagwan ਜੀ ਦੇ ਦਰਸ਼ਨ ਲਈ ਆਉਣ ਵਾਲੀਆਂ ਸੰਗਤਾਂ ਨੂੰ ਗੰਦੇ ਪਾਣੀ ਚੋਂ ਲੰਘਣਾ ਨਾ ਪਵੇ, ਇਹ ਸਾਡੀ ਅਹਿਮ ਮੰਗ ਹੈ। ਮੌਕੇ ਤੇ Lok Insaaf Manch ਅਤੇ ਮੁਹੱਲਾ ਵਾਸੀਆਂ ਵੱਲੋਂ ਪੰਜਾਬ ਸਰਕਾਰ ਅਤੇ ਬੀਡੀਓ ਖਿਲਾਫ ਜੋਸ਼ੀਲੇ ਨਾਅਰੇ ਲਗਾਏ ਗਏ। ਪੰਜਾਬ ਸਰਕਾਰ ਮੁਰਦਾਬਾਦ, ਬੀਡੀਪੀਓ ਮੁਰਦਾਬਾਦ ਦੇ ਨਾਅਰੇ ਗੂੰਜੇ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਲੋਕੀ ਗੁੱਸੇ ਨੂੰ ਸਮਝ ਕੇ ਗੰਦੇ ਪਾਣੀ ਦੀ ਨਿਕਾਸੀ ਲਈ ਅਸਲੀ ਕਾਰਵਾਈ ਕਦੋਂ ਤੱਕ ਕਰਦੀ ਹੈ ਜਾਂ ਧਰਨਾ ਹੋਰ ਲੰਬਾ ਖਿੱਚਦਾ ਰਹੇਗਾ। ਫਿਲੌਰ ਤੋਂ ਰਮਨ ਮਾਹੀ ਦੇ ਨਾਲ ਪੱਤਰਕਾਰ ਸਤਨਾਮ ਕੁਮਾਰ ਸੋਨੂ ਦੀ ਇੱਕ ਖਾਸ ਰਿਪੋਰਟ।
ਫਿਲੌਰ।
ਏਰੀਆ ਕਿਹੜਾ ਜੀ?
ਏਰੀਆ ਫਿਲੌਰ, ਮੈਂ Lok Insaaf Manch ਦਾ ਜਨਰਲ ਸੈਕਟਰੀ।
ਤੇ ਕੀ ਗੱਲਬਾਤ ਹੋਈ ਜੀ?
ਗੱਲਬਾਤ ਇਹ ਹੈ ਕਿ ਸਾਡੇ ਫਿਲੌਰ ਦੇ ਵਿੱਚ ਇੱਕ ਬਹੁਤ ਹੀ ਇਤਿਹਾਸਕ ਤੇ ਪਵਿੱਤਰ ਸਥਾਨ ਹੈ ਦਰਬਾਰ Maiya Bhagwan ਜੀ ਦਾ, ਜਿਹਦੇ ਦਰਬਾਰ ਦੇ ਗੇਟ ਦੇ ਬਿਲਕੁਲ ਅੱਗੇ ਬੜੇ ਲੰਬੇ ਸਮੇਂ ਤੋਂ ਜਿਹੜੇ ਗੰਦਾ ਪਾਣੀ ਆ ਉਹ ਪੈ ਰਿਹਾ। ਉਹਦੇ ਕਾਰਨ ਉੱਥੇ ਕਈ ਮੌਤਾਂ ਵੀ ਹੋ ਚੁੱਕੀਆਂ ਆ। ਹਰ ਰੋਜ਼ ਉੱਥੇ ਹਾਦਸੇ ਹੋਣ ਦਾ ਜਿਹੜਾ ਖਤਰਾ ਬਣਿਆ ਰਹਿੰਦਾ ਆ। ਔਰ ਉਹਦੇ ਸੰਬੰਧ ਦੇ ਵਿੱਚ ਅਸੀਂ ਕਈ ਵਾਰ ਇੱਥੋਂ ਦੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ, ਚਾਹੇ ਉਹ ਬੀਡੀਪੀਓ ਦਫ਼ਤਰ ਫਿਲੌਰ ਹੋਵੇ, 21 ਅਪ੍ਰੈਲ 2025 ਨੂੰ ਇੱਕ ਵੱਡਾ ਧਰਨਾ ਵੀ ਲੱਗ ਚੁੱਕਾ ਇੱਥੇ। ਉਸ ਤੋਂ ਬਾਅਦ ਵੀ ਉਸ ਮਸਲੇ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ ਗਿਆ। ਔਰ ਉਸ ਤੋਂ ਬਾਅਦ ਲੜਨ ਵਾਲੇ ਲੋਕਾਂ ਨੇ, Lok Insaaf Manch ਨੇ ਔਰ ਸਾਰੇ ਏਰੀਏ ਦੇ ਲੋਕ, ਜਿੰਨੇ ਵੀ ਲੋਕ ਆ, ਪੰਚ, ਸਰਪੰਚ, ਪਿੰਡਾਂ ਦੀਆਂ ਪੰਚਾਇਤਾਂ ਤੇ ਸਾਰੇ ਜਿਹੜੇ ਲੜਨ ਵਾਲੇ ਲੋਕ ਆ, ਸਾਰਿਆਂ ਨੇ ਇਕੱਠਿਆਂ ਹੋ ਕੇ ਇਸ ਗੱਲ ਦਾ ਤਹਿਤ ਕੀਤਾ ਕਿ 7 ਜੁਲਾਈ ਤੋਂ ਇੱਥੇ ਜਿਹੜਾ ਪੱਕਾ ਧਰਨਾ ਲਾਇਆ ਜਾਊਗਾ। ਅੱਜ ਉਹ ਜਿਹੜਾ ਧਰਨਾ ਆ 22ਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ। ਅੱਜ 22 ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਪਰ ਉਹ ਜਿਹੜਾ ਗੰਦੇ ਪਾਣੀ ਦੀ ਨਿਕਾਸੀ ਦਾ ਹੱਲ ਆ ਉਹ ਅਜੇ ਤੱਕ ਇੱਥੋਂ ਦੀ ਸਰਕਾਰ ਵੱਲੋਂ ਔਰ ਇੱਥੋਂ ਦੇ ਪ੍ਰਸ਼ਾਸਨ ਵੱਲੋਂ ਨਹੀਂ ਕੀਤਾ ਗਿਆ।
ਤੇ ਦੇਖਿਆ ਜਾ ਰਿਹਾ ਮਹਿਲਾਵਾਂ ਵੀ ਬਹੁਤ ਸਾਰੀਆਂ ਬੈਠੀਆਂ ਨੇ ਤੇ ਆਪਣੇ ਘਰ-ਬਾਰ ਛੱਡ ਕੇ ਧਰਨੇ ਤੇ ਆ ਕੇ ਬਹਿ ਗਈਆਂ ਨੇ ਲੇਕਿਨ ਇਹਨਾਂ ਨੂੰ ਹਾਲੇ ਤੱਕ ਨਹੀਂ ਪਤਾ ਲੱਗ ਪਾਇਆ।
ਜੀ।
ਇਹੀ ਤਾਂ ਬਹੁਤ ਵੱਡਾ ਇਹ ਕਾਰਨ ਆ ਕਿ ਇੱਥੋਂ ਦੀ ਜਿਹੜੀਆਂ ਸਰਕਾਰਾਂ ਆ, ਲੋਕਾਂ ਨੂੰ ਬੇਵਕੂਫ ਬਣਾ ਰਹੀਆਂ ਔਰ ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਔਰ ਇੱਥੋਂ ਦੇ ਜਿਹੜੇ ਰਾਜ ਕਰਦੀ ਧਿਰ ਦੇ ਨੁਮਾਇੰਦੇ ਆ, ਉਹ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਜਾ ਕੇ ਇਹ ਗੱਲ ਕਹਿੰਦੇ ਆ ਕਿ ਸਾਨੂੰ ਕੋਈ ਮਸਲੇ ਦੱਸੋ, ਅਸੀਂ ਤੁਹਾਡੇ ਮਸਲੇ ਹੱਲ ਕਰਦੇ ਆ। ਪਰ ਜਿਹੜੀਆਂ ਸਾਡੇ ਕੋਲ ਪਿੱਛੇ ਤੁਸੀਂ ਦੇਖ ਸਕਦੇ 90-90 ਸਾਲ ਦੀਆਂ ਔਰਤਾਂ, ਸਾਡੀਆਂ ਮਾਵਾਂ ਸਾਡੇ ਕੋਲ ਬੈਠੀਆਂ, ਜਿਹੜੇ ਸਾਡੇ ਹੌਸਲੇ ਨੂੰ ਹੋਰ ਵੀ ਬੁਲੰਦ ਕਰਦੀਆਂ ਆ। ਸਾਡੇ ਹੌਸਲੇ ਜਦੋਂ ਸਾਡੇ ਵਿੱਚ ਆ ਕੇ ਮਾਵਾਂ ਬੈਠ ਜਾਂਦੀਆਂ 90-90 ਸਾਲ ਦੀਆਂ, ਤੇ ਜਦੋਂ ਇਹ ਗੱਲ ਕਹਿੰਦੀਆਂ ਵੀ ਅਸੀਂ ਉਨੀ ਦੇਰ ਇੱਥੋਂ ਉੱਠਣਾ ਨਹੀਂ ਜਿੰਨੀ ਦੇਰ ਇਹ ਮਸਲਾ ਹੱਲ ਨਹੀਂ ਹੁੰਦਾ, ਤੇ ਨਾਲ ਇਹ ਵੀ ਗੱਲ ਕਹਿੰਦੀਆਂ ਵੀ ਅਸੀਂ ਚਾਹੇ ਸਾਡੀ ਇੱਥੇ ਬੈਠਿਆਂ ਬੈਠਿਆਂ ਜਾਨ ਚਲੀ ਜਾਵੇ, ਪਰ ਅਸੀਂ ਉੱਠਦੇ ਨਹੀਂ। ਇਸ ਕਰਕੇ ਇੱਥੋਂ ਦੇ ਜਿਹੜੇ ਰਾਜ ਕਰਦੀਆਂ ਧਿਰਾਂ ਆ, ਉਹਨਾਂ ਨੂੰ ਲੋਕ ਇੱਥੇ ਬੈਠੇ ਦਿਖਦੇ ਨਹੀਂ, ਕਿਉਂਕਿ ਉਹ ਲੋਕਾਂ ਨੂੰ ਲੋਕ ਨਹੀਂ ਸਮਝਦੇ, ਲੋਕ ਮੁੱਦਿਆਂ ਨੂੰ ਉਹ ਮੁੱਦੇ ਨਹੀਂ ਸਮਝਦੇ। ਉਹ ਸਿਰਫ ਜਿਹੜੇ ਮੁੱਦਿਆਂ ਦੇ ਉੱਪਰ ਉਹ ਰਾਜਨੀਤੀ ਕਰਨਾ ਚਾਹੁੰਦੇ ਆ, ਜਿਹੜੇ ਮੁੱਦਿਆਂ ਦੇ ਵਿੱਚੋਂ ਵੋਟਾਂ ਬਟੋਰਨਾ ਚਾਹੁੰਦੇ ਆ, ਉਹਨਾਂ ਲਈ ਉਹ ਮੁੱਦੇ ਆ ਔਰ ਲੋਕਾਂ ਨੂੰ ਉਹ ਲੋਕ ਨਹੀਂ ਸਮਝਦੇ, ਸਿਰਫ ਵੋਟਾਂ ਸਮਝਦੇ ਆ। ਇਸ ਕਰਕੇ ਇਹ ਜਿਹੜੀ ਸਰਕਾਰ ਦੀ ਔਰ ਇੱਥੋਂ ਦੀ ਜਿਹੜੀ ਪ੍ਰਸ਼ਾਸਨ ਦੀ ਨਲਾਇਕੀ ਆ, ਜਿਹੜਾ ਹਜੇ ਤੱਕ ਉਹ ਇਸ ਮਾਮਲੇ ਨੂੰ ਜਿਹੜਾ ਹੱਲ ਕਰਨ ਦੇ ਵੱਲ ਨਹੀਂ ਵੱਧ ਪਾਈ।
ਕੋਈ ਐਮਐਲਏ ਪਹੁੰਚਿਆ ਹੋਵੇ?
ਬਿਲਕੁਲ ਨਹੀਂ ਜੀ, ਨਾ ਕੋਈ ਇੱਥੇ ਐਮਐਲਏ ਪਹੁੰਚਿਆ, ਨਾ ਕੋਈ ਇੱਥੇ ਮੈਂਬਰ ਪਾਰਲੀਮੈਂਟ ਪਹੁੰਚਿਆ ਔਰ ਨਾ ਹੀ ਜਿਹੜੀ ਪੰਜਾਬ ਦੀ ਸਰਕਾਰ ਹੈ ਇਸ ਸਮੇਂ ਜਿਹੜੀ ਰਾਜ ਕਰ ਰਹੀ ਆ, ਉਹਨਾਂ ਦੇ ਜਿਹੜੇ ਹਲਕਾ ਇੰਚਾਰਜ ਆ, ਨਾ ਹਜੇ ਤੱਕ ਉਹ ਸਾਡੇ ਕੋਲ ਪਹੁੰਚਿਆ ਵੀ ਸਾਡੀ ਗੱਲ ਕਿਸੇ ਨੂੰ ਸੁਣਨ ਦੇ ਵਾਸਤੇ, ਨਾ ਕੋਈ ਐਮਐਲਏ, ਨਾ ਕੋਈ ਐਮਪੀ, ਨਾ ਕੋਈ ਹਲਕਾ ਇੰਚਾਰਜ।
ਤੁਸੀਂ ਪਹੁੰਚ ਕੀਤੀ ਉਹਨਾਂ ਤੱਕ?
ਅਸੀਂ ਲਗਾਤਾਰ 22 ਦਿਨਾਂ ਤੋਂ ਇੱਥੇ ਬੈਠੇ ਹਾਂ ਔਰ ਇਹ ਪਬਲਿਕ ਪ੍ਰਾਪਰਟੀ ਆ, ਸਾਨੂੰ ਪਤਾ ਕਿ ਇਹ ਸਾਡੇ ਟੈਕਸਾਂ ਦੇ ਨਾਲ ਇਹ ਸਾਰੇ ਦਫ਼ਤਰ ਚੱਲਦੇ ਆ। ਅਸੀਂ ਇੱਥੇ ਬਹਿੰਦੇ ਆ, ਉਹ ਇੱਥੋਂ ਰੋਜ਼ ਲੰਘ ਕੇ ਜਾਂਦੇ, 100 ਮੀਟਰ ਤੇ ਉਹਨਾਂ ਦਾ ਦਫ਼ਤਰ ਆ, ਕਿਸੇ ਨੂੰ ਕੋਈ ਪਰਵਾਹ ਨਹੀਂ। ਅਸੀਂ ਤਾਂ ਧਰਨਾ ਲਾ ਕੇ ਬੈਠੇ 22 ਦਿਨਾਂ ਦੇ। ਜਦੋਂ ਅਸੀਂ ਉਹ ਲਗਾਤਾਰ ਬੀਡੀਪੀਓ ਦਾ ਪੁਤਲਾ ਵੀ ਫੂਕਿਆ ਫਿਲੌਰ ਦੇ ਅੰਦਰ, ਉਸ ਤੋਂ ਬਾਅਦ ਪੰਚਾਇਤ ਮੰਤਰੀ ਦਾ ਪੁਤਲਾ ਵੀ ਫੂਕਿਆ। ਲੋਕਾਂ ਦੀ ਖਬਰ ਹਰ ਰੋਜ਼ ਟੀਵੀ ਦੇ ਵਿੱਚ, ਨਿਊਜ਼ ਦੇ ਵਿੱਚ, ਮੀਡੀਆ ਦੇ ਵਿੱਚ ਖਬਰ ਜਾਂਦੀ ਆ, ਉਹਨਾਂ ਨੂੰ ਆਪ ਆਉਣਾ ਚਾਹੀਦਾ ਸੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਜੀ ਉਰੇ ਪਾਣੀ ਦੀ ਸਮੱਸਿਆ ਵੀ ਬਥੇਰੀ ਹੈਗੀ ਹੈ?
ਜੀ।
ਪਾਣੀ ਵੀ ਨਹੀਂ ਹੈਗਾ, ਮਹਿਲਾਵਾਂ ਵੀ ਬੈਠੀਆਂ, ਤੁਸੀਂ ਵੀ ਬੈਠੇ ਹੋ।
ਜੀ।
ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਮੰਗ ਕਰ ਰਹੇ ਹਾਂ ਕਿ ਜਿਹੜਾ ਇਹ ਮਸਲਾ ਆ, ਬਹੁਤ ਵੱਡਾ ਮਸਲਾ ਆ। 7 ਜੁਲਾਈ ਤੋਂ ਲੈ ਕੇ ਅੱਜ 22ਵਾਂ ਦਿਨ ਹੋ ਗਿਆ, ਲਗਾਤਾਰ ਇਹ ਮਸਲਾ ਵੱਧਦਾ ਰਿਹਾ ਔਰ ਇਹ ਧਰਨਾ ਸਾਡੇ ਫਿਲੌਰ ਦੇ ਨਹੀਂ, ਜ਼ਿਲ੍ਹੇ ਦੇ ਨਹੀਂ, ਪੰਜਾਬ ਪੱਧਰ ਤੱਕ ਲੋਕਾਂ ਦੇ ਵਿੱਚ ਇਹ ਚਰਚਿਤ ਹੋ ਗਿਆ। ਔਰ ਸਾਡੇ ਮੋਢੇ ਦੇ ਉੱਪਰ ਸਾਡੇ ਨਾਲ ਇਸ ਸਮੇਂ ਜਿਹੜੀਆਂ ਪੰਜਾਬ ਦੇ ਅੰਦਰ ਵੱਡੀਆਂ ਜਥੇਬੰਦੀਆਂ ਆ, ਉਹ ਚਾਹੇ ਮਜ਼ਦੂਰ ਜਥੇਬੰਦੀਆਂ ਹੋਣ, ਜਨਰਲ ਮਜ਼ਦੂਰ ਯੂਨੀਅਨ ਦੇ ਆਗੂ ਸਾਡੇ ਦਰਮਿਆਨ ਬੈਠੇ ਆ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਾਥੀ ਆ ਤੇ ਕਿਰਤੀ ਕਿਸਾਨ ਯੂਨੀਅਨ ਦੇ ਸਾਥੀ, ਕਹਿਣ ਤੋਂ ਭਾਵ ਕਿ ਜਿੰਨੀਆਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਵੀ ਆ, ਉਹ ਵੀ ਸਾਡੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੀਆਂ। ਉਹ ਕਹਿੰਦੇ ਕਿ ਜੇ ਇਹ ਹੱਲ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਫਿਲੌਰ ਦੇ ਵਿੱਚ ਇੱਕ ਵੱਡਾ ਅੰਦੋਲਨ ਹੋਊਗਾ, ਉਹਨੂੰ ਫਿਰ ਫੇਸ ਕਰਨ ਦੇ ਵਾਸਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਤੇ ਇੱਥੋਂ ਦੀ ਜਿਹੜੀ ਪੰਜਾਬ ਦੀ ਸਰਕਾਰ ਹੈ, ਉਹਨੂੰ ਤਿਆਰ ਰਹਿਣਾ ਚਾਹੀਦਾ ਹੈ।
ਠੀਕ, thank you.
ਫਿਲੌਰ ਆ, ਮੈਂ Lok Insaaf Manch ਦਾ ਪ੍ਰਧਾਨ ਆ। ਇਹ ਜਿਹੜਾ ਮਸਲਾ ਆ, ਲਗਭਗ 3-4 ਸਾਲਾਂ ਤੋਂ ਜਿਹੜਾ ਲਟਕਦਾ ਆ ਰਿਹਾ, ਜਿਹੜਾ ਗੰਦਾ ਪਾਣੀ ਮਈਆ ਦਰਬਾਰ ਦੇ ਗੇਟ ਦੇ ਸਾਹਮਣੇ ਖੜਦਾ ਆ, ਉਹਦੀ ਸਮੱਸਿਆ ਨੂੰ ਲੈ ਕੇ ਜਿਹੜਾ ਧਰਨਾ ਆ, ਇਹ 7 ਜੁਲਾਈ ਤੋਂ ਜਿਹੜਾ ਇੱਥੇ ਦਫ਼ਤਰ ਦੇ ਵਿੱਚ ਦਿੱਤਾ ਜਾ ਰਿਹਾ। ਅੱਜ ਲਗਭਗ 22 ਦਿਨ ਹੋ ਗਏ ਆ। ਜਿਹੜੀ ਇੱਥੇ ਸਰਕਾਰ ਆ, ਉਹ ਵੀ ਸੁੱਤੀ ਪਈ ਆ। ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ, ਉਹ ਵੀ ਸੁੱਤਾ ਪਿਆ। ਸਾਨੂੰ ਸਿਰਫ ਤੇ ਸਿਰਫ ਲੋਲੀਪੋਪ ਦੇ ਰਿਹਾ, ਅੱਜ ਹੋ ਗਿਆ, ਕੱਲ੍ਹ ਨੂੰ ਹੋ ਗਿਆ, ਮਸਲੇ ਦਾ ਹੱਲ ਹੋ ਚੱਲਿਆ ਆ, ਪਰ ਹਜੇ ਤੱਕ ਕੋਈ ਮਸਲੇ ਦਾ ਹੱਲ ਨਹੀਂ ਹੋਇਆ। ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਜੇ ਨਾ ਮਸਲੇ ਦਾ ਹੱਲ ਹੋਇਆ, ਇਹ ਆਉਣ ਵਾਲੀ ਜਿਹੜੀ 31 ਜੁਲਾਈ ਆ, ਉਹ ਵੱਡੀ ਜਥੇਬੰਦੀਆਂ ਦੀ ਮੀਟਿੰਗ ਕਰਕੇ ਸੱਦ ਲਈ ਆ। ਉਸ ਤੋਂ ਬਾਅਦ ਜਿਹੜਾ ਵੱਡਾ ਐਕਸ਼ਨ ਆ, ਉਹ ਅਸੀਂ ਉਲੀਕ ਰਹੇ ਆ ਵੀ ਉਹਦੀ ਜਿਹੜੀ ਜ਼ਿੰਮੇਵਾਰੀ ਆ, ਇਸ ਪੰਜਾਬ ਸਰਕਾਰ ਦੀ ਹੋਵੇਗੀ ਤੇ ਇੱਥੇ ਦੇ ਪ੍ਰਸ਼ਾਸਨ ਦੀ ਹੋਵੇਗੀ। ਅਸੀਂ ਇਹਨਾਂ ਨੂੰ ਵਾਰ-ਵਾਰ ਬੇਨਤੀਆਂ ਕਰਨ ਦੇ ਬਾਵਜੂਦ ਵੀ ਇਹ ਜਿਹੜੀਆਂ ਸਰਕਾਰਾਂ ਆ, ਗੱਲ ਸੁਣਨ ਨੂੰ ਤਿਆਰ ਨਹੀਂ। ਜਿਹੜੀ ਸਰਕਾਰ ਕਹਿੰਦੀ ਸੀ ਸਰਕਾਰ ਤੁਹਾਡੇ ਦੁਆਰ ਦੁਆਰ ਬੈਠ ਕੇ ਤੁਹਾਡੇ ਗੱਲ ਸੁਣੀ ਜਾਊਗੀ, ਅੱਜ ਸਰਕਾਰ ਦੇ ਘਰ ਅਸੀਂ ਬੈਠੇ ਆ, ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। 22 ਦਿਨ ਹੋ ਗਏ, 22 ਦਿਨਾਂ ਦੇ ਵਿੱਚ ਵੀ ਮਸਲਾ ਹੱਲ ਕਰਨ ਨੂੰ ਤਿਆਰ ਨਹੀਂ। ਪਤਾ ਨਹੀਂ ਕਿਹੜੀ ਉਹਨਾਂ ਨੂੰ ਇਦਾਂ ਦੀ ਪ੍ਰੈਸ਼ਰ ਪੈ ਰਿਹਾ ਹੋਵੇ ਜਿਹੜਾ ਮਸਲਾ ਹੱਲ ਨਹੀਂ ਕੀਤਾ ਜਾ ਰਿਹਾ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਮਈਆ ਦਰਬਾਰ ਦਾ ਮੇਲਾ ਆ, ਉਹ ਵੀ ਅਗਲੀ ਜਿਹੜੀ ਆ ਮਹੀਨੇ ਦੇ ਵਿੱਚ 23, 24, 25 ਨੂੰ ਆ ਰਿਹਾ ਆ, ਵੀ ਇਸ ਤੋਂ ਪਹਿਲਾਂ ਪਹਿਲਾਂ ਇਹ ਹੱਲ ਹੋ ਜਾਵੇ ਵੀ ਲੋਕਾਂ ਨੂੰ ਉੱਥੇ ਜਿਹੜੇ ਲੰਘਣ ਦੇ ਆ ਸੁਵਿਧਾ ਮਿਲ ਸਕੇ, ਜਿਹੜੇ ਉਹ ਲੋਕੀ ਉੱਥੋਂ ਦੁਖੀ ਹੋ ਨਾ ਲੰਘਣ, ਵੀ ਉੱਥੇ ਤੰਗ ਪਰੇਸ਼ਾਨ ਨਾ ਹੋਣ। ਉੱਥੇ ਆਏ ਦਿਨ ਹਾਦਸੇ ਵਾਪਰ ਰਹੇ ਆ, ਬੱਚੇ ਛੋਟੇ ਛੋਟੇ ਸਕੂਲ ਨੂੰ ਜਾਂਦੇ ਆ, ਸਾਡੇ ਜਿਹੜੇ ਇਲਾਕੇ ਦੇ ਲੋਕ ਆ, ਉਹ ਕੰਮਾਂ ਕਾਰਾਂ ਤੇ ਜਾਂਦੇ ਆ, ਉੱਥੇ ਕਦੀ ਡਿੱਗਦੇ ਆ, ਸੱਟਾਂ ਲੱਗਦੀਆਂ, ਬਹੁਤ ਜ਼ਿਆਦਾ ਸਮੱਸਿਆ ਖੜੀ ਹੋ ਰਹੀ ਆ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਤੁਹਾਡਾ ਨਾ ਹੱਲ ਹੋਇਆ, ਉਸ ਤੋਂ ਬਾਅਦ ਨੀਤੀ ਕੀ ਹੋਏਗੀ?
ਸਾਡੀ ਨੀਤੀ ਇਸ ਤੋਂ ਬਾਅਦ ਅਸੀਂ 31 ਜੁਲਾਈ ਨੂੰ ਜਿਹੜੀ ਮੀਟਿੰਗ ਸੱਦੀ ਆ, ਉਹਦੇ ਵਿੱਚ ਫੈਸਲਾ ਕਰਾਂਗੇ ਵੀ ਅਸੀਂ ਜੀਟੀ ਰੋਡ ਰੋਕਣਾ ਜਾਂ ਕੋਈ ਅਸੀਂ ਹੋਰ ਫੈਸਲਾ ਲੈਣਾ, ਕਿਸੇ ਦਾ ਘਿਰਾਓ ਕਰਨਾ। ਉਹ ਅਗਲਾ ਫੈਸਲਾ ਜਿਹੜਾ ਸਾਰੇ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਉਹ ਕੀਤਾ ਜਾਊ। ਧੰਨਵਾਦ।
ਨਹੀਂ ਜੀ, ਨਹੀਂ। ਭਾਜੀ, ਮਸਲਾ ਕੀ ਹੈ ਇਹ ਜਿਹੜਾ ਉਰੇ ਧਰਨਾ ਲਗਾਇਆ ਗਿਆ ਵਾ?
ਇਹਦੇ ਬਾਰੇ ਨਾ ਬੀਡੀਪੀਓ ਮੈਡਮ ਹੀ ਕਲੀਅਰ ਕਲੈਰੀਫਿਕੇਸ਼ਨ ਦੇ ਸਕਦੇ ਆ। ਪਲੀਜ਼ ਉਹਨਾਂ ਨਾਲ ਹੀ ਤਾਂ ਕੰਟੈਕਟ ਕੀਤਾ ਜਾਵੇ।
ਤੁਹਾਡੇ ਉਰੇ ਦਫ਼ਤਰ ਦੇ ਬਾਹਰ ਲਗਾਇਆ ਗਿਆ ਵਾ, ਲੇਕਿਨ ਤੁਸੀਂ ਵੱਡੇ ਅਫਸਰਾਂ ਨਾਲ ਕੋਈ ਗੱਲਬਾਤ ਕੀਤੀ?
ਨਹੀਂ, ਆਪਣੇ ਜੀ ਬੀਡੀਪੀਓ ਮੈਡਮ ਆਪਣੇ ਲੈਵਲ ਦੇ ਉੱਤੇ ਹਰ ਸੰਭਵ ਯਤਨ ਕਰ ਰਹੇ ਆ ਤੇ ਬਾਈਟ ਵੀ ਤਾਂ ਉਹੀ ਦੇਣਾ ਮੁਨਾਸਿਬ ਹੈ।
ਵੈਸੇ ਇਹਨਾਂ ਵੱਲੋਂ ਕਿਹਾ ਜਾ ਰਿਹਾ 4 ਸਾਲ ਹੋ ਚੱਲੇ, ਲੇਕਿਨ ਹੱਲ ਨਹੀਂ ਹੋ ਰਿਹਾ।
ਮੈਂ ਜਨਵਰੀ ਵਿੱਚ ਆਇਆ ਜੀ ਇੱਥੇ, ਮੈਨੂੰ ਪਿਛਲੀ ਹਿਸਟਰੀ ਦਾ ਕੋਈ ਪਤਾ ਨਹੀਂ ਹੈ। ਬੀਡੀਓ ਸਾਹਿਬ ਇਹਦੇ ਬਾਰੇ ਨਾ ਸਾਰਾ ਆਪਣਾ ਪੂਰਾ ਜ਼ੋਰ ਕਰ ਰਹੇ ਆ।
ਨਹੀਂ, ਇਹ ਤੁਸੀਂ ਵੱਡੇ ਅਫਸਰਾਂ ਨਾਲ ਗੱਲਬਾਤ ਕੀਤੀ ਆ?
ਵੱਡੇ ਅਫਸਰਾਂ ਤੱਕ, ਡੀਸੀ ਸਾਹਿਬ ਤੱਕ ਵੀ ਇਹ ਮੈਟਰ ਪਹੁੰਚ ਗਿਆ ਜੀ।
ਫਿਰ ਵੀ ਹੱਲ ਨਹੀਂ ਹੋ ਪਾ ਰਿਹਾ, ਕਾਰਨ?
ਨਹੀਂ, ਹੱਲ ਲਈ ਉਹਦੇ ਨਾਲ ਕਿ ਆਪਣੇ ਇਹ ਮੇਬੀ ਬਹੁਤ ਥੋੜੇ ਸਮੇਂ ਦੇ ਵਿੱਚ ਹੀ ਇਹਦਾ ਹੱਲ ਇਹ ਆਪਣਾ ਅਸੀਂ ਜਿਹੜਾ ਹੈਗਾ ਵੀ ਕਰਵਾਉਣ ਤਾਂ ਜਾ ਤਾਂ ਰਹੇ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਦਲਵੀਰ ਸਿੰਘ ਹੈ।
ਤੇ ਪੋਸਟ ਕੀ ਹੈ?
ਮੇਰੀ ਹੈਗੀ ਇੱਥੇ ਸਮਾਜਿਕ ਸਿੱਖਿਆ ਤੇ ਪੰਚਾਇਤ ਅਫਸਰ ਦੀ ਹੈ। ਅਸੀਂ ਡੀਸੀ ਸਾਹਿਬ ਨੂੰ, ਸਾਨੂੰ ਥੋੜ੍ਹਾ ਜਿਹਾ ਪਤਾ ਲੱਗਿਆ ਸੀ ਵੀ ਜੇ ਅਸੀਂ ਕੰਮ ਕਰਵਾਉਣ ਲਈ ਤੁਰਦੇ ਹਾਂ, ਸਾਨੂੰ ਕੁਝ ਬੰਦੇ ਬਈ ਇਹ ਰੋਕ ਸਕਦੇ ਆ। ਅਸੀਂ ਪੁਲਿਸ ਅਮਦਾਦ ਲਈ ਵੀ 18 ਤਰੀਕ ਨੂੰ ਲਿਖ ਦਿੱਤਾ ਹੈਗਾ।
ਕਿ ਉਰੇ ਮਹਿਲਾਵਾਂ ਵੀ ਬੈਠੀਆਂ ਨੇ, ਉਹ ਵੀ ਪਰੇਸ਼ਾਨ ਹੋਈਆਂ, ਆਪਣਾ ਘਰ ਛੱਡ ਕੇ ਉਰੇ ਬੈਠੀਆਂ ਨੇ।
ਇਹ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। BDO ਸਾਹਿਬ ਪੂਰੇ ਯਤਨਸ਼ੀਲ ਨੇ। ਅਸੀਂ ਹਾਇਰ ਅਥਾਰਟੀਆਂ ਦੇ ਧਿਆਨ ਵਿੱਚ ਲਿਆ ਦਿੱਤਾ। ਅਸੀਂ ਨੈਸ਼ਨਲ ਹਾਈਵੇ ਵਾਲਿਆਂ ਦੇ ਨਾਲ ਵੀ ਦੋ ਵਾਰੀ ਉੱਥੇ ਨਾ ਵਿਜ਼ਿਟ ਕਰ ਲਿਆ। ਅੱਜ ਵੀ ਅਸੀਂ ਨਾ ਵਿਜ਼ਿਟ ਉੱਥੇ ਕਰਕੇ ਆਏ ਹਾਂ। ਇਹਦਾ ਨਾ ਤੁਰੰਤ ਅਸੀਂ ਨਾ ਹੱਲ ਉਹਦੇ ਨਾਲ ਕੀ ਕਰਾਵਾਂਗੇ।
ਕਿੰਨੀ ਦੇਰ ਤੱਕ ਹੋ ਜਾਏਗਾ ਜੀ?
ਇਸ ਤਰ੍ਹਾਂ ਦੀ ਕੋਈ ਮੈਂ ਉਹ ਨਹੀਂ ਕਰਦਾ। ਇਹ BDPO Sahib full and final authority ਨੇ। ਅਸੀਂ ਪੂਰੇ ਆਪਣੇ ਵੱਲੋਂ ਯਤਨਸ਼ੀਲ ਹਾਂ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।